ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆਪਾਂ ਸ਼ਹਿਰ ਅਜਨਾਲਾ, ਤਹਿਸੀਲ 20 ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਆਪਾਂ ਪਹੁੰਚੇ ਵੀਰ ਸੋਨੂੰ ਦੇ ਕੋਲ ਤੇ ਅੱਜ ਦੀ ਵੀਡੀਓ ਦੇ ਵਿੱਚ 4-5 ਨਗ ਦਿਖਾਵਾਂਗੇ।
ਨਹੀਂ, ਤਿੰਨ ਭਾਈ, ਤਿੰਨ।
ਤੇ ਇੱਕ ਆਹ ਨਗ ਜਿਹੜਾ ਵੀਰ ਤਾਰਨ ਲੱਗਾ, ਹੁਣੇ ਜਿਹੜੀ ਝੋਟੀ ਆਈ ਆ ਤਾਂ ਵੀਡੀਓ ਚੱਲਦੀ ਦੇ ਵਿੱਚ ਹੀ ਆਪਾਂ ਲਾ ਦੇਣੀ ਹੁਣ।
ਇੱਕ ਆ ਝੋਟੀ ਆਈ ਹੁਣੇ, ਚੈੱਕ ਕਰਾਓ। ਪੰਮੇ ਭਾਈ ਆਏ ਨੇ ਲੈ ਕੇ। ਭਾਈ, ਕਿਹੜੇ ਇਲਾਕੇ ਦੇ ਆ ਗਏ ਅੱਜ?
ਲਓ ਜੀ, ਲਓ ਜੀ, ਕਿਹੜੇ ਇਲਾਕੇ ਚੋਂ ਲਾਏ ਜੇ ਸਾਹਿਬ ਜੀ?
ਮੁਕਤਸਰ ਤੋਂ ਲੈ ਕੇ ਆਏ, ਮੁਕਤਸਰ ਤੋਂ।
ਲਓ ਜੀ, ਮੁਕਤਸਰ ਤੋਂ ਵੀਰ ਦੀ ਝੋਟੀ ਆਈ ਆ ਤੇ ਕਰਾਉਂਦੇ ਤੁਹਾਨੂੰ ਦਰਸ਼ਨ ਤੇ ਡਿਟੇਲ ਉਹਦੀ ਵੀ ਸਾਰੀ ਦੱਸਾਂਗੇ। ਲਾ ਦਿਓ ਵੀਰ ਜੀ, ਲਾ ਦਿਓ।
ਇਹ ਵੀਰ ਨਾ ਸੱਜਣ ਮੇਰਾ ਭਰਾ ਹੀ, ਉਹ ਚਲ ਗਿਆ ਬਾਹਰ।
ਅੱਛਾ ਜੀ, ਠੀਕ ਜੀ।
ਉਹ ਮਾਲ ਮੂਲ ਕਰਦਾ ਰਿਹਾ ਮੇਰੇ ਕੋਲ ਤੇ ਉਹ ਕਹਿੰਦਾ ਮੈਂ ਝੋਟੀ ਵੇਚ ਦੇਣੀ ਆ, ਤੇ ਮੈਂ ਸਾਡਾ ਘਰ ਦੇ ਰਾਤ ਦਾ ਗਿਆ ਚਰਾ, ਮੈਂ ਵੀਡੀਓ ਟਾਈਮ ਆਇਆ।
ਅੱਛਾ ਜੀ, ਠੀਕ ਠੀਕ ਜੀ। ਲਓ ਜੀ ਵੀਰ, ਟਾਈਮ ਦਾ ਹੀ ਗਿਆ ਏ ਤੇ ਹੁਣ ਲੈ ਕੇ ਝੋਟੀ ਮੁੜਿਆ। ਝੋਟੀ ਚਵਾਈ ਹੋ ਕੇ ਆਈ ਆ ਝੋਟੀ ਤੇ ਬਾਕੀ ਸੋਹਣੀ ਆ ਝੋਟੀ, ਤੁਹਾਨੂੰ ਲਾ ਕੇ ਦਿਖਾ ਦਿੰਨੇ ਇੱਕ ਵਾਰੀ।
ਚਵਾਈ ਹੋ ਗਿਆ ਜੀ ਭਾਜੀ ਉਥੋਂ ਹੀ।
ਲਓ ਜੀ, ਕਰੋ ਜੀ ਚੈੱਕ।
ਨਹਾਉਣੀ ਕੀ ਆਈ ਠੰਡ 'ਚ ਹਨਾ।
ਹਾਂਜੀ,
ਆ ਜਾਓ ਗੱਡੀ ਕੀ ਧੌਣੀ ਵਿੰਗੀ ਜਿਹੜੀ ਜਾਂਦੀ ਤੇ ਆ ਬਾਲੇ ਬਾਲੇ ਹੈ ਬਾਲੇ।
ਲੈ ਉਹ ਕੱਟੇ ਵੀ। ਲਓ ਜੀ, ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਸਾਰੀਆਂ ਦੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਾਬੇ ਸ਼ਹੀਦਾਂ ਦੀ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਜੀ, ਫੋਨ ਨੰਬਰ ਬੋਲ ਦਿਓ।
9816965751।
ਠੀਕ ਵੀਰ ਜੀ, ਤੇ ਇਧਰੋਂ ਕਰ ਲਈਏ ਸ਼ੁਰੂਆਤ ਅੱਜ।
ਇੱਧਰ ਝੋਟੀ ਲਗਾ ਲਈਏ।
ਲਓ ਜੀ, ਭੋਟੀ ਝੋਟੀ ਪਹਿਲੇ ਨੰਬਰ ਤੇ ਦਿਖਾਉਂਦੇ ਆ। ਕੀ ਡਿਟੇਲ ਜੇ ਦੀ?
ਇਹਦੇ ਵਿੱਚ ਸੂਈ ਨੂੰ ਅੱਠਵਾਂ ਨੌਵਾਂ ਦਿਨ ਹੋ ਗਿਆ ਜੀ।
ਅੱਛਾ ਜੀ, ਠੀਕ ਜੀ, ਠੀਕ ਹੈ, ਮਰਾ ਦਿਓ, ਕੋਈ ਨਹੀਂ।
ਕੱਟੀ ਮਗਰ ਜੇ, ਦੁੱਧ ਕੋ 8 ਕਿਲੋ ਕੰਡੇ ਵਾਲਾ। ਚਵਾਈ ਆਪਾਂ ਕਰਾ ਦਿੰਦੇ, ਤੁਹਾਨੂੰ ਮਰਾ ਦਿੰਦੇ ਕਰਾ।
ਸੂਆ ਕਿੰਨਵਾਂ ਜੇ?
ਸੂਆ ਦੂਜਾ।
ਲਓ ਜੀ, ਦੂਸਰਾ ਸੂਆ। ਵੀਰ ਕਹਿੰਦਾ ਕਿ ਭੋਟੀ ਝੋਟੀ ਆ। ਬਾਕੀ ਸੂਈ ਨੂੰ ਕਿੰਨਾ ਟਾਈਮ ਦੱਸਿਆ ਜੇ?
ਸੂਈ ਭਾਜੀ ਆ 8-7 ਦਿਨ ਹੋਏ ਆ ਆਹ ਕੱਟੀ ਮਗਰ।
ਹਫ਼ਤੇ ਦਾ ਜਿਹੜਾ ਟਾਈਮ ਆ ਸੂਈ ਨੂੰ ਹੋ ਗਿਆ।
ਹਾਂ,
ਤੇ ਮਗਰ ਇਹਦੇ ਕੱਟਾ ਕੱਟੀ ਜੇ?
ਕੱਟੀ ਕੱਟੀ ਭਾਜੀ, ਕੱਟੇ ਵਾਲੇ ਦੀ ਕਰਦੀ ਆ।
ਕੱਟੀ ਜੇ ਮਗਰ ਇਹਦੇ। ਆ ਚੈੱਕ ਕਰ ਸਕਦੇ ਹੋ ਤੁਸੀਂ ਜੈਡ ਬਲੈਕ। ਤੇ ਬਾਕੀ ਅਡਰ ਦੀ ਕੁਆਲਿਟੀ ਜਿਹੜੀ ਤੁਸੀਂ ਚੈੱਕ ਕਰ ਲਓ ਇੱਕ ਵਾਰੀ, ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆ।
ਮੋਟਰ ਬੰਦ ਕਰ ਓਏ।
ਤੇ ਜਿਹੜਾ ਥਣ ਆ ਚੰਗੇ ਗੈਪ ਦੇ ਉੱਤੇ ਲੱਗਾ ਤੇ ਸੋਹਣਾ ਥਣ ਲੱਗਾ।
ਕੱਟੀ ਲਿਆ, ਕੱਟੀ ਲਿਆ।
ਤੇ ਬਾਕੀ ਧਾਰਾਂ ਧੁਰਾਂ ਜਿਹੜੀਆਂ ਵੀਰ ਕਹਿੰਦਾ ਕਿ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਰਾ ਕੇ ਦਿਖਾ ਦਿੰਦੇ ਆ। ਛੱਡੋ ਵੀਰ ਜੀ, ਬੱਚਾ ਛੱਡੋ। ਲਓ ਜੀ, ਬੱਚਾ ਲੱਗੇ ਆ ਛੱਡਣ।
ਹਨਾ ਅਵੇ ਯਾਰ ਹਨਾ ਹਨਾ ਉਹ ਪਰਾ ਹਲੋ।
ਫੀਮੇਲ ਕਾਫ ਇਹਦੇ ਮਗਰ ਆ। ਪਰਾਂ ਕਰ ਸੱਤੇ ਮੱਝ ਓਏ। ਛੱਡ ਦੋ, ਛੱਡ ਦੋ ਵੀਰ ਜੀ। ਆ ਬੱਚਾ ਛੱਡਤਾ ਜੀ। ਧਾਰਾਂ ਧੁਰਾਂ ਜਿਹੜੀਆਂ ਵੀਡੀਓ ਦੇ ਵਿੱਚ ਹੀ ਆਪਾਂ ਚੈੱਕ ਕਰਾ ਦਿੰਦੇ ਆ ਇਹਦੀਆਂ।
ਆ ਫਿਰ ਆ ਇੱਟਾਂ ਚੁੱਕ ਸਾਰੀ ਇੱਟਾਂ ਚੱਕ ਕੇ ਉੱਥੇ ਰੱਖ ਕੇ ਲਾ ਦੋ ਸਾਰੀਆਂ। ਮੈਂ ਚੁੱਕ ਕੇ ਰੱਖ, ਮੌਕਰ ਮਾਰ। ਇਹ ਬਸ ਨਹੀਂ
ਦੂਸਰਾ ਸੂਆ ਵੀਰ ਦੱਸਦਾ ਤੇ 8 ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ ਤੇ ਮਗਰ ਜਿਹੜਾ ਇਹਦੇ ਫੀਮੇਲ ਕਾਫ ਆ। ਥਣ ਥੁਣ ਚੰਗਾ ਲੱਗਾ। ਚਵਾਈ ਆਪਾਂ ਚੈੱਕ ਕਰਾ ਦਿੰਦੇ ਆ ਵੀਡੀਓ ਦੇ ਵਿੱਚ ਹੀ।
ਮਗਰ ਲੋ ਬਸ ਬਈ ਭਾਜੀ।
ਪਸਮ ਵੀ ਵੀਰ ਜੀ, ਲਿਆਓ ਜੀ, ਬੰਦ ਹੋ ਜਵਾਕ। ਤੇ ਬਾਕੀ ਪਸਮਾ ਜਿਹੜਾ ਲਾਗੇ ਤੋਂ ਚੈੱਕ ਕਰਾ ਦਿੰਦੇ ਇੱਕ ਵਾਰੀ।
ਕੱਟੀ ਮਗਰ ਜੇ ਭਾਈ ਇਹਦੇ,
ਧੋ ਵੀਰ ਜੀ ਥਣ ਤੇ ਥਣ ਚੈੱਕ ਕਰਾਈਏ ਇੱਕ ਵਾਰੀ।
ਕੱਟੀ ਮਗਰ ਜੇ ਦੇ।
ਠੀਕ ਜੀ, ਦੱਸਤਾ ਵੀਰ।
ਥਣ ਧੋ ਕੇ ਤੇ ਇੱਕ ਵਾਰੀ ਪਸਮਾ ਚੈੱਕ ਕਰਾ ਦਈਏ ਮਾੜਾ ਜਿਹਾ। ਹਾਂਜੀ, ਪਸੰਬੀ ਆ,
ਆ ਭਾਈ ਥਾਂ ਧੋ ਲੈਣਾ ਮੁੰਡਾ ਲੈਣਾ।
ਤੋਲੋ ਤੋਲੋ।
ਲਾ ਦੇ ਭਾਈ, ਸਾਨੂੰ ਹੱਥ ਨਾ ਲਾਵੇ, ਉਦਾਂ ਹੀ ਆਜੇ ਗੱਡੀ ਲੈ ਕੇ।
ਠੀਕ ਜੀ, ਚਵਾਈ ਇੱਕ ਨੰਬਰ।
ਮੈਂ ਨਾ ਇੱਥੇ ਆਣ ਕੇ ਚਵਾਈ ਕਰੇ, ਹੁਣ ਆਪਾਂ ਚੋਦਣ ਲੱਗੇ ਆ, ਇੱਥੇ ਆ ਕੇ ਚਾਹੇ ਫਾਲਟ ਹੋਵੇ ਲੈ ਜਾਓ ਵਾਪਸ, ਗੱਡੀ ਦਾ ਕਿਰਾਇਆ ਵੀ।
ਅੱਛਾ ਜੀ, ਠੀਕ ਜੀ। ਲਓ ਜੀ, ਕਰੋ ਚੈੱਕ। ਗਿੱਲੇ ਕੜਵਾ ਪਸਮਾ ਲਾਤਾ ਕਰਮ ਵਾਲੀ ਨੇ, ਬਾਲਟੀ ਬਿਲਕੁਲ ਖਾਲੀ ਆ ਤੇ ਅਗਲੇ ਥਣਾਂ ਦੀ ਚਵਾਈ ਜਿਹੜੀ ਸ਼ੁਰੂ ਕਰਨ ਲੱਗਾ ਵੀਰ।
ਆਹ ਵੇਖ ਲਓ
ਲਓ ਜੀ, ਕਰ ਸਕਦੇ ਚੈੱਕ ਤੁਸੀਂ ਅਗਲੇ ਥਣਾਂ ਦੀ ਚਵਾਈ ਜਿਹੜੀ ਧਾਰ ਧੂਰ ਆ, ਗੋਲ ਆ ਤੇ ਐਨ ਮੋਟੀ ਧਾਰ ਆ ਕਰਮ ਵਾਲੀ ਦੀ। ਅਗਲੇ ਥਣਾਂ ਦੀ ਚਵਾਈ ਗਾੜ ਕਿੰਨੀ ਕੁ ਹੋਊਗੀ ਵੀਰ ਜੀ?
ਗਾੜ ਭਾਈ 1.5-2 ਕਿਲੋ ਗਾੜ ਹੀ ਗਾੜਿਆ
1.5 ਕਿਲੋ ਦੇ ਲਾਗੇ ਬੰਨੇ ਜਿਹੜੀ ਵੀਰ ਕਹਿੰਦਾ ਕਿ ਇਹਦੀ ਗਾੜ ਹੀ ਗਾੜ ਆ।
ਤੇ ਡੇਢ ਤੋਂ ਵੱਧ ਹੋਊ ਭਾਈ।
ਬਾਕੀ ਤੁਹਾਨੂੰ ਚੈੱਕ ਕਰਾ ਹੀ ਦੇਣੀ ਆ, 1.5 ਤੋਂ ਵੱਧ ਹੀ ਵੀਰ ਦੱਸਦਾ। ਆ ਵੇਖੋ ਮੱਝ ਦੇ ਮੂੰਹ 'ਚ ਵੱਜਾ ਹੀ ਕੁਝ ਸੱਦੇ ਆ ਪੱਠੇ ਕੱਢਣ ਦੀ।
ਕਿਆ ਯਾਰ ਕੋਈ ਨਹੀਂ,
ਲਓ ਜੀ, ਜਿਹੜੀ ਗਾੜ ਦੀ ਚਵਾਈ ਹੋ ਗਈ ਕੰਪਲੀਟ, ਦਿਖਾ ਦਿਓ ਵੀਰ ਜੀ ਮੜੀ ਗੱਲ।
ਵੇਖ ਲਓ ਭਾਈ,
ਲਓ ਜੀ, 1.5 ਕਿਲੋ ਦੇ ਲਾਗੇ ਬੰਨੇ ਜਿਹੜੀ ਗਾੜ ਹੈਗੀ ਆ।
ਸ਼ਾਰ ਦੀ ਵੇਖਿਓ ਹੁਣ ਕਰ ਦਈਏ ਟਾੜ
ਹਾਂਜੀ ਹਾਂਜੀ ਹਾਂਜੀ। ਲਓ ਜੀ, ਆ ਮਗਰਲੇ ਥਣਾਂ ਦੀ ਚਵਾਈ ਮੋਗਾ ਹੀ ਲੱਗਾ।
ਜਲਦੀ 2 ਮਿੰਟ ਅੱਖਾਂ ਮੀੜਾ ਤੂੰ ਬਾਹਰ ਹੀ ਵੇਖੀ ਕਿੱਦਾਂ ਤਾਂ ਹੁੰਦੀ ਹੈ।
ਬਿਲਕੁਲ ਸਹੀ ਗੱਲ ਆ। ਵੇਖੋ ਜੀ, ਕਰੋ ਚੈੱਕ। ਜਿਹਨੂੰ ਉਂਗਲ ਉਂਗਲ ਜਿੱਡੀ ਧਾਰ ਕਹਿੰਦੇ, ਉਹੀ ਧਾਰ ਲੱਗੀ ਕਰਮ ਵਾਲੀ ਨੂੰ। ਬਹੁਤ ਸੋਹਣੀ ਚਵਾਈ ਲੱਗੀ ਹੈ ਕਰਮ ਵਾਲੀ, ਥਣ ਵੀ ਬਹੁਤ ਸੋਹਣਾ ਤੇ ਜਮਾ।
ਤੇ ਵੇਖ ਲਓ ਅਸੀਂ ਉਦਾਂ ਹੀ ਆ ਗਏ ਆ, ਠੰਡ ਨਹੀਂ ਲੱਗਦੀ ਸਾਨੂੰ ਮਾਸਾ ਵੀ।
ਹਾਂਜੀ, ਚਲੋ ਇਦਾਂ ਹੀ ਹੈ ਜੀ, ਜਿਹਨੂੰ ਲੱਗਦਾ।
ਦੱਸਾਂ ਕਿ ਮਾੜੀ ਜ਼ਿੰਦਗੀ 'ਚ ਅੱਗ ਲਾਉਣ ਵਾਲੇ ਬਹੁਤ ਬੈਠੇ ਆ, ਠੰਡ ਕਿੱਥੋਂ ਲੱਗਣੀ ਸਾਨੂੰ ਤੇ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ। ਚਲੋ ਆਪੋ ਆਪਣੀ ਜ਼ਿੰਦਗੀ ਦਾ ਹਰ ਇੱਕ ਨੂੰ ਹਿਸਾਬ ਹੈ, ਜਿੱਦਾਂ ਦੀ ਚੱਲਦੀ ਹੈ ਕਿਸੇ ਦੀ। ਬਾਕੀ ਸਾਡੀ ਮਹਾਰਾਜ ਅੱਗੇ ਇਹੋ ਅਰਦਾਸ ਹੈ ਕਿ ਸਾਰਿਆਂ ਦੀ ਜ਼ਿੰਦਗੀ ਵਧੀਆ ਚੱਲੇ।
ਭਾਈ ਤਿੰਨ ਤਿੰਨ ਟਾਈਮ ਮੇਰੇ ਘਰ ਚੋਣ ਮੱਝਾਂ, ਦੋ ਦੋ ਟਾਈਮ ਚੋਣ, ਠੀਕ ਹੈ ਨਾ ਗੱਲ?
ਹਾਂਜੀ, ਲਓ ਜੀ, ਇਹਨੂੰ ਵੱਡੀ ਕੋਈ ਗੱਲ ਹੋ ਹੀ ਨਹੀਂ ਸਕਦੀ। ਵੀਰ ਕਹਿੰਦਾ ਕਿ ਮੇਰੇ ਘਰ ਹੀ ਤੁਸੀਂ 2 ਦਿਨ ਚੋ, 3 ਦਿਨ।
ਹਾਂ, ਮੁੜ ਕੇ ਭਾਈ ਜਾ ਕੇ ਠੰਡ ਦਾ ਮੌਸਮ ਹੈ, ਕੋਈ ਜਵਾਕ ਮਰ ਜੇ ਹੋ ਜੇ, ਉਹਦੀ ਆਪਣੀ ਗਰੰਟੀ ਕੋਈ ਨਹੀਂ ਹੈਗੀ, ਸਿੱਧੀ ਗੱਲ।
ਬਿਲਕੁਲ ਸਹੀ ਗੱਲ ਹੈ ਵੀਰ ਜੀ।
ਮੁੜ ਕੇ ਅਸੀਂ ਵਾਪਸ ਮੋੜ ਮੜੇ ਵਾਲਾ ਕੰਮ ਨਹੀਂ ਆਪਣੇ ਹੋਗਾ।
ਹਾਂਜੀ, ਲਓ ਜੀ, ਵੀਰ ਨੇ ਜਿਹੜਾ 8 ਲੀਟਰ ਇਹਦੇ ਕੋਲ ਮੌਕੇ ਤੇ ਦੁੱਧ ਦੱਸਿਆ ਹੈ ਤੇ ਕਰਮ ਵਾਲੀ ਨੇ 4 ਤੋਂ ਪਲੱਸ ਦੁੱਧ ਜਿਹੜਾ ਹੁਣ ਦੇਤਾ। ਬਾਲਟੀ ਆਉਂਦੀ ਮਾਰਦੀ ਛਾਲਾਂ ਤਾਂ ਨੂੰ, ਚਵਾਈ ਬਹੁਤ ਸੋਹਣੀ ਲੱਗੀ ਹੈ ਕਰਮ ਵਾਲੀ ਨੂੰ। ਲਓ ਜੀ, ਕਰੋ ਚੈੱਕ, ਬਹੁਤ ਹੀ ਸੋਹਣੀ ਚਵਾਈ ਹੈ।
ਕਰਾ ਵੇਖੋ ਭਾਈ ਤੁਸੀਂ, ਬੱਚੇ ਨੂੰ ਛੱਡ ਦਈਏ, ਛੱਡ ਬੱਚੇ ਨੂੰ ਏ।
ਛੱਡੋ ਛੱਡੋ ਵੀਰ ਜੀ, ਛੱਡੋ, ਜ਼ਰੂਰੀ ਆ, ਠੰਡ ਆ, ਬੱਚੇ ਨੂੰ ਦੁੱਧ ਛੱਡਣਾ। ਲਓ ਜੀ,
ਇੱਧਰ ਵੇਖੋ, ਇੱਥੇ ਭਾਈ 2 ਨੰਬਰ ਵਾਲਾ ਕੰਮ ਨਹੀਂ ਹੈਗਾ।
ਇਹ ਕਿੰਨਾ ਕੁ ਦੁੱਧ ਹੋਊਗਾ ਵੀਰ ਜੀ ਇਹ?
8 ਕਿਲੋ ਦੀ ਬਾਲਟੀ ਦੀ ਚਾਰ ਹੀ ਉਹਨਾਂ ਨੂੰ ਆਪਾਂ 8 ਕਿਲੋ ਨੇ ਆਪਾਂ 7.5 ਦੇਵਾਂਗੇ।
ਲਓ ਜੀ,
ਇੱਧਰ ਵੇਖੋ, ਥੱਲੇ ਨੂੰ ਚੜ ਗਈ ਜਾਣਾ।
ਠੀਕ ਜੀ। ਲਓ ਜੀ, ਥੱਲਿਓਂ ਜਿਹੜੀ ਐਨ ਖਾਲੀ ਹੋ ਗਈ ਕਰਮ ਵਾਲੀ।
ਬੱਚਾ ਵੀ ਛੱਡਤਾ ਯਾਰ, ਕੋਈ ਮੇਰਾ ਵੀ ਮਗਰੋਂ ਬੱਚਾ ਨਹੀਂ ਛੱਡਿਆ ਫੜ ਉੱਤੇ।
ਬਿਲਕੁਲ ਜੀ, ਸਹੀ ਗੱਲ ਹੈ, ਬੱਚੇ ਨੂੰ ਦੁੱਧ ਛੱਡਿਆ ਵੀਰ ਨੇ।
ਹਾਂ
ਤੇ ਇਹਦਾ ਰੇਟ ਵੀਰ ਜੀ ਕੀ ਕਰ ਦਈਏ?
ਇਹਦਾ ਭਾਈ ਨਾਲ ਲੈਣਾ ਸੀ 80 ਦੇ ਨਾਲ ਲੈਣਾ 85।
ਅੱਛਾ ਜੀ।
70,000 ਦੇ ਦਈਏ।
70 ਦੀ ਕਰ ਦਈਏ, 70 ਅੰਦਰ ਕਰ ਦਈਏ ਜੀ।
ਹਾਂ, 70 ਚ ਪਹੁੰਚ ਕਰਾਂਗੇ, ਉਹਦਾ ਪੂਰੇ 65 ਦੀ ਦੇਵਾਂਗੇ।
ਹਾਂਜੀ, ਠੀਕ ਜੀ। ਲਓ ਜੀ, 70,000 ਚ ਪਹੁੰਚ।
70,000 ਚ ਪਹੁੰਚ, ਉਹਦਾ ਪੂਰੇ 65 ਦੀ, 64 ਵਾਲਾ ਫੋਨ ਨਾ ਕਰੇ ਮੇਰਾ ਭਰਾ।
ਠੀਕ ਜੀ ਵੀਰ ਜੀ, ਪੂਰੇ 65,000 ਦੀ ਵੀਰ ਕਹਿੰਦਾ ਕਿ।
ਸਿੱਧੀਆਂ ਗੱਲਾਂ ਹੀ ਆ ਭਾਜੀ, ਆਪਣਾ ਡੰਗਰ ਸੋਨੇ ਵਰਗਾ ਵਾ, ਆਪਣਾ ਚਵਾਈ ਕਰਾਤੀ, ਸਭ ਕੁ ਵਧੀਆ ਵਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਠੀਕ ਹੈ ਨਾ ਗੱਲ?
ਲਓ ਜੀ, 65,000 ਦੀ ਵੀਰ ਕਹਿੰਦਾ ਕਿ ਪਹਿਲੇ ਨੰਬਰ ਵਾਲੀ ਜਿਹੜੀ ਆਪਾਂ ਝੋਟੀ ਦੇਣੀ ਤਾਂ 70,000 ਦੇ ਵਿੱਚ ਪਹੁੰਚ ਕਰ ਦਾਂਗੇ।
ਪਹੁੰਚ 70 ਚ, 70 ਚ ਪਹੁੰਚ ਤੇ ਉਦਾਂ 65 ਦੀ।
ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਭਾਜੀ ਇਹਨੂੰ ਸੂਈ ਨੂੰ ਆਪਣੇ ਕੋਲ ਵੀਡੀਓ ਪਈ, ਸਭ ਕੁਝ ਪਿਆ, ਕੋਈ ਵੀਰ ਕਵੇ ਵੀਡੀਓ ਪਾ ਦਾਂਗੇ।
ਹਾਂਜੀ,
ਸਭ ਭਾਈ ਕੋਲ ਦੁੱਧ ਦਊਗਾ 10 ਲੀਟਰ।
ਲਓ ਜੀ, 10 ਕੁ ਲੀਟਰ ਜਿਹੜਾ ਮੌਕੇ ਤੇ ਵੀਰ ਦੁੱਧ ਦੱਸਦਾ।
ਮੇਰੇ ਘਰ ਕੋ ਤਿੰਨ ਡੰਗ ਚੋਵੇ, ਚਾਰ ਡੰਗ ਚੋਵੇ, ਮੇਰੇ ਘਰ ਦੀ ਭਾਈ ਗਰੰਟੀ, ਮੇਰੇ ਕੋਲ ਜਿੱਦਾਂ ਮਰਜ਼ੀ ਚੋਵੇ।
ਠੀਕ ਜੀ। ਹਾਂਜੀ,
ਮੇਰੇ ਕੋਲ ਮਿਲਦੀ ਪਹਾੜੇ ਦੇ ਸੂਈ ਦੀ ਵੀਡੀਓ ਪਈ ਆਪਣੇ ਕੋਲ, ਸਾਰੇ ਕੋਲ ਅੰਦਰੋਂ ਤੋਂ 20 ਮਹੀਨੇ ਦੇ ਏੜੇ ਕੋਲ ਸੂਈ ਹੋਊਗੀ, ਵੀਡੀਓ ਪਈ ਆਪਣੇ ਕੋਲ ਸਾਰੀ।
ਅੱਛਾ ਜੀ, ਮਹੀਨੇ ਦੀ ਲਾ ਲਓ ਤੁਸੀਂ। ਠੀਕ ਜੀ, ਤੇ ਬੱਚਾ ਨਹੀਂ ਹੈਗਾ ਹੁਣ?
ਬੱਚਾ ਨਹੀਂ ਹੈਗਾ। 10 ਕਿਲੋ ਦੁੱਧ ਗੱਡੀ ਲੈ ਕੇ ਆ ਜੇ ਕੋਈ ਮੇਰਾ ਵੀਰ, ਵੀਡੀਓ ਰੱਖ ਲੈ, ਇਹਦੀ ਚਵਾਈ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, 10 ਲੀਟਰ ਦੁੱਧ ਦਾ ਆਪਾਂ ਉਹਦੀ ਜ਼ਿੰਮੇਵਾਰੀ ਆਪਣੀ।
ਲਓ ਜੀ, ਬੱਚਾ ਮਰ ਗਿਆ, 10 ਕੁ ਲੀਟਰ ਵੀਰ। ਹਾਂਜੀ,
ਕੋਈ ਪਾਸ ਵਾਲਾ ਫਰਕ ਪੈ ਜਾਏ ਉਹਦੀ ਸੌ ਲੱਗੀ।
ਠੀਕ ਵੀਰ ਜੀ। ਸੂਆ ਕਿੰਨਵਾ ਜੇ ਦਾ?
ਸੂਆ ਦੂਜਾ।
ਲਓ ਜੀ, ਸੂਆ ਦੂਸਰਾ, 10 ਲੀਟਰ ਵੀਰ ਕਹਿੰਦਾ ਵੀ ਮੌਕੇ ਤੇ ਜਿਹੜਾ ਦੁੱਧ ਤਿਆਰ ਹੈ। ਤੇ ਮਿਲਦੀ ਕਿੱਦਾਂ ਵੀਰ ਜੀ ਇਹ?
ਪਹਾੜੇ ਦੇ ਸਾਡੇ ਘਰ ਮਿਲਦੀ, ਕਿਸੇ ਘਰ ਟੀਕਾ ਲਵਾ ਦੀ, ਆਪਾਂ ਪਹਿਲੋਂ ਗੱਲ ਕਰਨੀ ਆ।
ਕਿਸੇ ਦੇ ਘਰ ਜਿਹੜਾ ਵੀਰ ਕਹਿੰਦਾ ਕਿ ਟੀਕਾ ਵੀ ਲਵਾ ਸਕਦੀ, ਬਾਕੀ ਵੀਰ ਦੇ ਘਰ ਆ ਜਿਹੜੀ ਪਹਾੜੇ ਤੇ ਮਿਲਦੀ ਆ।
ਬੋਕਰ ਮਾਰ ਯਾਰ, ਆ ਬੋਕਰ ਮਾਰ ਓਏ। ਤੇ ਮੋਲੇ ਦਾ ਇਦਾਂ ਦਾ ਪਾ ਨਾ, ਦੋ ਨੰਬਰ ਦੇ ਜਿੰਨੇ ਦੀ ਉਦੋਂ ਉਹਨੇ ਉਦੋਂ ਵੱਧ ਹੀ 500 ਪਾ ਕੇ ਦੇ ਦੇਣੀ ਆ।
ਲਓ ਜੀ, ਵੀਰ ਨੇ ਮੁੱਲ ਦੀ ਵੀ ਗੱਲ ਕਰ ਹੀ ਦਿੱਤੀ, ਉੱਡਦੀਆਂ ਵਾਲਾ ਰੇਟ ਪਾਉਣਾ ਵੀਰ ਨੇ। ਤੇ ਬਾਕੀ ਥਣ ਭਾਂਡਾ ਜਿਹੜਾ ਸੋਹਣਾ ਲੱਗਾ ਤੇ ਕੱਦ ਵਜਨ ਵੀ ਚੰਗਾ।
10 ਕਿਲੋ ਵੇਖੋ, ਅਗਲੇ ਬੰਨੇ ਮਾਰੋ ਕੈਮਰਾ, ਵੀਡੀਓ ਵਿੱਚ ਪਾ ਦਾਂਗੇ।
ਹਾਂਜੀ,
ਇਹ ਮੇਰਾ ਆਪਣਾ ਭਰਾ ਹੈ ਜੱਗੀ ਕੰਗਾ ਤੋਂ, ਮਾਸੀ ਦਾ ਬੇਟਾ।
ਠੀਕ ਜੀ। ਹਾਂਜੀ,
ਇਹ ਉਹਨੇ 1,05,000 ਦੀ ਮਹੀਂ ਵੇਚੀ ਏ।
1,05,000 ਦੀ ਵੀਰ ਦੇ ਰਿਸ਼ਤੇਦਾਰ ਨੇ ਵੇਚੀ, ਜੱਗੀ ਨੇ।
ਉਹ ਤੋਂ ਆ ਜੱਗੀ ਸੰਦੀਪ ਕੋ ਵੀਡੀਓ ਪੈਂਦੀ ਏ।
ਬਿਲਕੁਲ ਜੀ, ਸਹੀ ਗੱਲ ਹੈ। ਲਓ ਜੀ, ਕਰ ਸਕਦੇ ਹੋ ਤੁਸੀਂ ਚੈੱਕ ਲਾਗੇ ਤੋਂ ਇੱਕ ਵਾਰੀ।
ਇਹ ਹੁਣ ਬੱਚਾ ਮਰ ਗਿਆ, ਮੈਂ ਚਲੋ 11 ਬੰਦਾ ਤੁਹਾਨੂੰ ਲੈ ਰਿਹਾ।
ਬੱਚਾ ਝੋਟੀ ਦਾ ਮਰ ਗਿਆ, ਸੂਆ ਦੂਸਰਾ।
ਦੁੱਧ ਕੋ ਭਾਜੀ, ਦੁੱਧ ਕੋ 11 12 13 ਕਿਲੋ ਹੀ।
ਹਾਂਜੀ,
ਸਾਰੀ ਵੀਡੀਓ ਪ੍ਰੋਪਰ ਦੀ ਪਾ ਦਾਂਗੇ, ਸੁੰਦੀ ਦੀ ਸਭ ਬਣੀ।
ਤੇ ਇਹਦਾ ਰੇਟ ਵੀਰ ਜੀ ਕੀ ਕਰਨਾ?
ਅਗਲੇ ਬੰਨੇ ਮਾਰੋ ਮੜਿਆ।
ਵਿਖਾ ਤੀ, ਚੰਗੀ ਤਰ੍ਹਾਂ ਵਿਖਾ ਤੀ ਆਪਾਂ ਹਰ ਪਾਸੇ ਤੋਂ। ਲਓ ਜੀ, ਇੱਕ ਵਾਰੀ ਫੇਰ ਚੈੱਕ ਕਰਾ ਦੇਣ।
ਇਹ ਭਾਜੀ ਉਦਾਂ ਦੇ ਮਈ ਬੱਚਾ ਹੋਵੇ ਭਾਵੇਂ ਮੈਂ ਲੱਖੋਂ ਬਾਹਰ ਵੇਚਦਾ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ,
ਹੁਣ ਆਪਾਂ ਹਾਂ ਨਾ 76,000 ਦੀ ਝੋਟੀ ਦੇਣੀ ਹੈ।
76,000 ਦੀ, 75 ਦੀ ਕਰ ਦਈਏ ਪੂਰੇ ਦੀ।
ਹਾਂ, ਇਹ ਵੀ ਤੇਰਾ ਚਰਨਜੀਤ ਮਾਨ ਹੀ ਮੇਰਾ ਭਰਾ, ਮੇਰੇ ਘਰੋਂ ਕੋਈ ਤਿੰਨ ਨਗ ਚੋਦਾ ਰਵੇ ਭਾਵੇਂ, ਠੀਕ ਹੈ ਨਾ ਗੱਲ?
ਠੀਕ ਜੀ। ਅੱਛਾ ਜੀ, ਠੀਕ ਵੀਰ ਜੀ, ਠੀਕ ਜੀ,
ਮੇਰੇ ਘਰ ਭਾੜੇ ਮਿਲੂਗੀ, ਕਿਸੇ ਘਰ ਜਾ ਕੇ ਟੀਕਾ ਲਵਾ ਦੀ
ਠੀਕ ਵੀਰ ਜੀ, ਠੀਕ ਜੀ।
ਹਾਂ, ਛੋਟਾ ਮਰ ਗਿਆ।
ਤੇ ਤੀਜੇ ਨੰਬਰ ਤੇ ਕਿੱਦਾਂ ਜੀ?
ਤੀਜੇ ਨੰਬਰ ਦੇ ਸਾਹਮਣੇ ਲਾਈ ਹੁਣੇ ਹੀ।
ਹਾਂਜੀ,
ਦੇਖੋ ਦੁੱਧ 8 ਤੋਂ 9 ਤੋਂ 8 ਕਿਲੋ ਹੋਊਗਾ। ਠੀਕ ਹੈ ਨਾ?
ਅੱਛਾ ਜੀ, 8 ਕਿਲੋ ਲਾਓ ਤੁਸੀਂ।
ਆਈ ਹੋਈ ਤੁਹਾਨੂੰ ਪਤਾ ਸਫਰ ਸਫਰ ਚ ਆਈ ਆ, 150-200 ਕਿਲੋਮੀਟਰ ਚੱਲ ਕੇ ਆਈ ਤੁਹਾਡੇ ਸਾਹਮਣੇ।
ਬਿਲਕੁਲ ਜੀ। ਲਓ ਜੀ, ਤੁਸੀਂ ਚੈੱਕ ਕਰ ਹੀ ਲਈ ਹੁਣੇ, ਵੀਡੀਓ ਚੱਲਦੀ ਦੇ ਵਿੱਚ ਹੀ ਆਪਾਂ ਲਾਈ ਆ ਹਾਥੀ ਟੈਂਪੂ ਦੇ ਉੱਤੋਂ। ਤੇ ਵੀਰ ਕਹਿੰਦਾ 8 ਲੀਟਰ ਜਿਹੜਾ ਮੌਕੇ ਤੇ ਇਹਦੇ ਕੋਲ ਦੁੱਧ ਤਿਆਰ ਹੈ।
ਭਾਜੀ ਕੋਈ ਪਾਤ ਪਾ ਘੱਟ ਵੀ ਸਕਦਾ ਜਾ ਕੇ, ਦੂਰੋਂ ਆਈ ਤੁਹਾਨੂੰ ਪਤਾ 6-7 ਘੰਟੇ ਦੇ 5 ਘੰਟੇ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਉਹ ਇਹ ਕੱਟੀ ਮੰਗੇ ਸੂਈ ਨੂੰ ਕੋਈ 20 ਲਾ ਲੇ, 25 ਲਾ ਲੇ, ਕੋਈ ਮਹੀਨਾ ਲਾ ਲੇ, ਫੇਰ
ਮਗਰ ਇਹਦੇ ਜਿਹੜਾ ਫੀਮੇਲ ਕਾਫ ਆ ਗਿਆ ਜੇ।
ਆਹ ਕੱਟੀ ਜੀ ਮਗਰ ਜੀ।
ਤੇ ਵੀਰ ਕਹਿੰਦਾ ਕੋਈ 20 ਦਿਨ ਲਾ ਲੇ ਤੇ ਕੋਈ 25 ਦਿਨ ਲਾ ਲੇ, ਕੋਈ ਮਹੀਨਾ ਵੀ ਲਾ ਲੇ, ਸਾਡੇ ਵੱਲੋਂ ਕੋਈ ਗੱਲ ਨਹੀਂ ਹੈ। ਬਾਕੀ ਕੁੰਡੀ ਚੂਰ ਆ ਝੋਟੀ, ਤੁਸੀਂ ਚੈੱਕ ਕਰ ਸਕਦੇ। ਸੂਆ ਦੂਸਰਾ ਵੀਰ ਜੀ ਇਹਦਾ, ਸੂਆ ਜਿਹੜਾ ਦੂਸਰਾ ਇਹਦਾ।
ਦੂਸਰਾ ਸੂਆ। ਆਈ ਆ ਭਾਈ ਸਫਰ ਚ, ਤੁਹਾਨੂੰ ਪਤਾ ਕਿਸੇ ਡੰਗਰ ਦਾ ਫਰਕ ਦੁੱਧ ਦਾ ਪੈਸਾ ਦਾ ਜੀ।
ਸਫ਼ਰ 'ਚ ਆਈ ਆ, ਥੱਕੀ ਆ ਝੋਟੀ। ਬਾਕੀ ਰੇਟ ਇਹਦੇ ਦੀ ਕਰਦੇ ਆ ਗੱਲ, ਕੀ ਰੇਟ ਰੱਖਣਾ ਵੀਰ ਜੀ ਇਹਦਾ?
ਇਹਦਾ ਭਾਈ ਉਹ ਤਾਂ ਚਲੋ ਤੁਸੀਂ ਆ ਗਏ ਜੀ, ਮੈਂ ਉਹ ਦਿਹਾੜੀ ਸਾਂਭ ਕੇ ਵੀਡੀਓ ਪਾਈ ਹੁੰਦੀ।
ਅੱਛਾ ਜੀ, ਠੀਕ ਜੀ,
ਦੋ ਚਾਰ ਕੱਟਾ ਬੰਨੋ ਕੱਟੀ, ਦੋ ਚਾਰ ਸਾਹਮਣੇ ਉਹ ਲੋ ਸਾਰੀ ਉਤਰ ਗਈ ਮੱਝ ਤੋਂ ਕੈਮਰਾ ਮਰੋ ਮਰਿਆ ਉਹ ਵੇਲੋ।
ਠੀਕ ਵੀਰ ਜੀ।
ਉਹਦਾ ਆਪਾਂ ਸਾਂਭ ਕੇ ਪਾਉਣੀ ਦਿਹਾੜੀ, ਤੁਹਾਡੇ ਸਾਹਮਣੇ ਲਾਈ ਆ।
ਅੱਛਾ ਜੀ, ਹਾਂਜੀ,
ਹੁਣ ਆਪਾਂ ਦੇ ਦਈਏ 90 ਦੀ।
90 ਦੀ ਨਹੀਂ ਕਰੀਏ ਮਾਨਤਾਨ,
ਹਾਂ, ਦੱਸੋ ਤੁਸੀਂ
90 ਅੰਦਰ ਹੀ ਕਰੀਏ ਇਹਨੂੰ।
ਭਾਜੀ। 2000 ਛੱਡ ਦਾਂਗੇ, 90,000।
ਨਹੀਂ ਵੱਧ ਛੱਡੀਏ ਥੋੜਾ ਜਿਹਾ,
ਕੀ ਛੱਡੀਏ ਦੱਸ ਦਿਓ ਤੁਸੀਂ ਹੁਣ।
ਮਹੀਨਾ ਕੁ ਸੂਈ ਨੂੰ ਹੋ ਗਿਆ, ਵੱਧ ਛੱਡ ਦਈਏ।
ਪਰ ਝੋਟੀ ਭਾਜੀ ਕਿਹੜੀ ਚੰਗੀ ਆ।
85 ਦੀ ਕਰ ਦਈਏ।
ਨਹੀਂ, ਧੱਕਾ ਨਾ 85 ਯਾਰ, ਧੱਕਾ ਨਾ ਜੇ।
ਹਾਂਜੀ, ਨਹੀਂ ਹੁੰਦਾ ਧੱਕਾ।
ਨਹੀਂ, ਧੱਕਾ ਨਾ ਜੀ, ਧੱਕਾ ਨਾ ਭਾਜੀ।
ਹਾਂਜੀ, ਚਲੋ ਦੱਸ ਦਿਓ ਫਿਰ, ਆਪ ਹੀ ਦੱਸ ਦਿਓ ਜਾਇਜ਼।
ਪੂਰੇ 87,000 ਦੀ ਮੱਝ ਦਵਾਂਗੇ।
ਅੱਛਾ ਜੀ, ਆਫਰ ਲਾਉਣੀ ਕੋਈ ਇਹਦੇ ਨਾਲ?
ਮੇਰਾ ਵੀ ਕੋਈ ਮੇਰੇ ਘਰ ਦੋ ਡੰਗ ਚੋਵੇ, ਮੇਰੇ ਘਰ ਤਿੰਨ ਡੰਗ ਚੋਵੇ।
ਆਫਰ ਵੀ ਲਾ ਦਿਓ ਕੋਈ ਲਾਉਣੀ ਤੇ।
ਜੇ ਤੁਸੀਂ ਕਿਹਾ ਸੀ 85 ਦੀ ਲੱਗ ਜਾਓ ਫਿਰ।
ਲਓ ਜੀ, 85,000 ਦੀ ਵੀਰ ਕਹਿੰਦਾ ਕਿ ਹਾਂ ਨਾ ਹੀ ਦੇ ਦਾਂਗੇ, ਵੱਡੀ ਝੋਟੀ।
ਤੇ ਪਰ ਵੀਰ ਜੀ ਮੇਰੇ ਘਰ ਕੋਈ ਚੋਵੇ ਤਾਂ ਠੰਡ ਬੜੀ ਆ, ਮੇਰੀ ਹੱਥ ਜੋੜ ਕੇ ਹਰ ਵੀਡੀਓ 'ਚ ਬੇਨਤੀ ਹੁੰਦੀ ਆ, ਮੇਰਾ ਵੀ ਮੇਰੇ ਘਰ ਚੋਵੇ, ਬੱਚੇ ਬੁੱਚੇ ਮੁੜ ਕੇ ਤਾਂ ਠਾ ਕੇ ਤੇ ਠੰਡ 'ਚ ਹੋ ਜਾਂਦਾ, ਮੁੜ ਕੇ ਮੇਰਾ ਵੀਰ ਕੋਈ ਲਾਮਾ ਨਾ ਮੈਨੂੰ ਦਵੇ ਆ ਕੇ, ਤੁਹਾਨੂੰ ਨਾ ਦਵੇ ਨਾ ਮੈਨੂੰ ਹੀ ਦਵੇ।
ਹਾਂਜੀ ਹਾਂਜੀ, ਠੀਕ ਵੀਰ ਜੀ। ਇਹ ਤਿੰਨ ਹੀ ਝੋਟੀਆਂ ਪਾਉਣੀਆਂ ਆਪਾਂ, ਹੋਰ ਕੋਈ ਬੇਨਤੀ ਕਰਨੀ ਹੋਵੇ?
ਇਹ ਨਹੀਂ ਪਾਉਣੀਆਂ ਬਸ। ਹੋਰ ਬਾਕੀ ਹੋਈ ਆਪਣੀਆਂ ਚੋ ਚਵਾ ਕੇ ਵੇਖ ਚਾ ਕੇ ਖੜਨਾ, ਕੱਲ ਨੂੰ ਚੁੱਕ ਫੋਨ ਨਾ ਮੇਰਾ ਭਰਾ ਕੋਈ ਲਾਵੇ।
ਹਾਂਜੀ, ਠੀਕ ਵੀਰ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਠੀਕ ਹੈ ਨਾ ਗੱਲ? ਕਿਸੇ ਮਨ ਨੂੰ ਲੱਗਦੀ ਲੈ ਜੇ, ਨਾ ਹੀ ਲੱਗਦੀ ਰਹਿਣ।